ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Manish Sisodia ਨੂੰ ਸਤਾਰਾਂ ਮਹੀਨੇ ਬਾਅਦ ਆਖਿਰਕਾਰ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਗਈ ਹੈ। ਇੱਕ ਵੱਡੀ ਰਾਹਤ Manish Sisodia ਲਈ, ਜੇਲ੍ਹ ਤੋਂ ਰਿਹਾਈ ਵੀ ਹੋ ਗਈ ਹੈ। ਕੈਬਨਿਟ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਨੇ, ਗੱਲਬਾਤ ਕਰਨੇ। ਖੁੱਡੀਆਂ ਸਾਹਿਬ, Manish Sisodia ਦਾ ਇੱਕ ਵੱਡਾ ਮਸਲਾ, ਕਿਉਂਕਿ ਪਹਿਲਾਂ Manish Sisodia,
ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਅ, ਮੈਂ ਅ, ਦਿਲੋਂ ਅ, ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮੁਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ ਪੰਜ ਸੌ ਹਜ਼ਾਰ ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ ਹਜ਼ਾਰ ਪੰਜ ਸੌ ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਸਤੇਂਦਰ ਜੈਨ ਔਰ ਫਿਰ ਅਰਵਿੰਦ ਕੇਜਰੀਵਾਲ, ਕਰਪਸ਼ਨ ਦੇ ਸਿੱਧੇ ਚਾਰजेस, ਔਰ ਵਿਰੋਧੀ ਇਹ ਕਹਿੰਦੇ ਨਜ਼ਰ ਆਏ ਸੀ ਕਿ ਜਿਹੜੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਾਉਂਦੇ ਨੇ, ਉਹਨਾਂ ਤੇ ਹੀ ਕਰਪਸ਼ਨ ਦੇ ਚਾਰਜ ਲੱਗੇ ਔਰ ਜੇਲ੍ਹ ਦੀ ਸਲਾਖਾਂ ਦੇ ਪਿੱਛੇ। ਅੱਜ ਰਾਹਤ ਮਿਲੀ Manish Sisodia ਨੂੰ, ਜੇਲ੍ਹ ਤੋਂ ਬਾਹਰ ਆਏ ਨੇ, ਕੀ ਕਹਿਣਾ ਚਾਹੋਗੇ?
ਆਨੰਦ ਜੀ, ਅਜੇ ਤੱਕ ਚਾਰਜ ਤਾਂ ਨਹੀਂ ਕਹੇ ਜਾਂਦੇ, ਇਲਜ਼ਾਮ ਲਾਏ ਜਾਂਦੇ ਆ ਕਿਸੇ ਵੀ ਹਿਸਾਬ, ਕਿਉਂਕਿ ਸੈਂਟਰ ਦੀ ਸਰਕਾਰ ਆ ਜਿਹੜੀ ਉਹ ਤਾਨਾਸ਼ਾਹ ਚਲਾ ਰਹੇ ਨੇ।
ਜੀ। ਜੀ।
ਕਿਸੇ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਵੀ ਇਸ ਤਰ੍ਹਾਂ ਕਰਦੀ ਸੀ, ਐਮਰਜੈਂਸੀ ਵੀ ਲਾਈ ਸੀ ਔਰ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਵੀ ਬੜਾ ਜਵਾਬ ਵਧੀਆ ਢੰਗ ਨਾਲ ਦਿੱਤਾ ਸੀ। ਹੁਣ ਨਰਿੰਦਰ ਮੋਦੀ ਜੀ ਵੀ ਉਹਨਾਂ ਗੱਲਾਂ 'ਤੇ ਹੈ, ਕਿਉਂਕਿ ਆਮ ਆਦਮੀ ਪਾਰਟੀ ਲੋਕਾਂ ਵਿੱਚ ਹਰਮਨ ਪਿਆਰੀ ਹੁੰਦੀ ਜਾਂਦੀ ਸੀ। ਉਹਨਾਂ ਦਾ ਮਤਲਬ ਸੀ ਕਿ ਕੇਜਰੀਵਾਲ ਜੀ ਹੋਰਾਂ ਨੂੰ ਅਤੇ ਇਹਨਾਂ ਦੀ ਟੀਮ ਨੂੰ ਕਿਵੇਂ ਨਾ ਕਿਵੇਂ ਬਦਨਾਮ ਕੀਤਾ ਜਾਵੇ, ਕਮਜ਼ੋਰ ਕੀਤਾ ਜਾਵੇ, ਜਿਹਦੇ 'ਚ ਸਤਿੰਦਰ ਜੈਨ ਜੀ ਹੋਰਾਂ ਨੂੰ, ਜਿਹਨੇ 'ਚ Manish Sisodia ਹੋਰਾਂ ਨੂੰ ਔਰ ਅਰਵਿੰਦ ਕੇਜਰੀਵਾਲ ਜੀ, ਸੰਜੇ ਸਿੰਘ ਜੀ ਹੋਰਾਂ ਨੂੰ ਵੀ।
ਜੀ ਜੀ
ਪਹਿਲਾਂ ਸੰਜੇ ਸਿੰਘ ਜੀ ਰਿਹਾ ਹੋ ਕੇ ਆਏ ਨੇ ਔਰ ਇਸੇ ਤਰ੍ਹਾਂ ਹੁਣ Manish Sisodia ਜੀ, ਕਿਉਂਕਿ ਇਹਨਾਂ ਕੋਲ ਏਜੰਸੀਆਂ, ਚਾਹੇ ਉਹ ਈ ਡੀ ਹੈ, ਚਾਹੇ ਇਨਕਮ ਟੈਕਸ ਹੈ, ਚਾਹੇ ਉਹ ਦੂਸਰੀ
ਬਿਲਕੁਲ, ਸੀਬੀਆਈ
ਸੀ ਬੀ ਆਈ ਹੈ, ਉਹ ਸੈਂਟਰ ਦੀਆਂ ਏਜੰਸੀਆਂ, ਉਹ ਸਾਡੇ ਦੇਸ਼ ਦੇ ਭਲੇ ਵਾਲੀ ਬਣਾਈਆਂ ਗਈਆਂ ਸਨ, ਪਰ ਜਿਹੜੇ ਹੁਕਮਰਾਨ ਆ ਉਹਨਾਂ ਨੂੰ ਦੂਸਰੇ ਢੰਗ ਨਾਲ ਵਰਤਣ ਲੱਗ ਗਏ। ਕੋਈ ਇਹ ਚੰਗਾ ਨਹੀਂ, ਕਿਉਂਕਿ ਜੇ ਕੋਈ ਕਿਸੇ ਸਟੇਟ ਦਾ ਮੁੱਖ ਮੰਤਰੀ ਹੈ ਔਰ ਉਹਦੀ ਪਾਰਟੀ ਦੂਸਰੇ ਰਾਜ ਵਿੱਚ ਵੀ ਵਧੀਆ ਬਹੁਮਤ ਲੈ ਕੇ ਜਾਂਦੀ ਹੈ, ਹੋਰ ਸਟੇਟਾਂ ਵਿੱਚ ਵੀ ਉਹਨਾਂ ਦੇ ਐਮ ਐਲ ਏ ਸਾਹਿਬਾਨ ਨੇ।
ਜੀ
ਹਾਲਾਂਕਿ ਜੇ ਦਿੱਲੀ ਦੀ ਗੱਲ ਕਰੀਏ ਤਾਂ ਉੱਥੇ ਜਿਹੜੀ ਨਗਰ ਕੌਂਸਲ ਦੀ ਵੀ ਵੱਡੀ ਚੋਣ ਆਮ ਆਦਮੀ ਪਾਰਟੀ ਨੇ ਜਿੱਤੀ ਹੈ, ਉੱਥੇ ਵੀ ਜਿਵੇਂ ਗਵਰਨਰ ਜਿਹੜੇ ਲੈਫਟੀਨੈਂਟ ਗਵਰਨਰ, ਉਹਨਾਂ ਨੇ ਕਾਫੀ ਚਿਰ ਰੌਲਾ ਪ੍ਰਧਾਨ ਨਾ ਬਣ ਦੇਣਾ, ਫਿਰ ਆਖਰ ਬਣਾਇਆ ਗਿਆ।
ਜੀ ਜੀ
ਉਹ ਇਹੋ ਜਿਹੇ ਧੱਕੇ ਸਾਜ਼ਿਸ਼ਾਂ ਜਿਹੜੀਆਂ ਉਹ ਘੜ ਕੇ ਮਤਲਬ ਇਸ ਤਰ੍ਹਾਂ ਸੋਚਦੇ ਆ ਵੀ ਅਸੀਂ ਇਹਨਾਂ ਨੂੰ ਸ਼ਾਇਦ ਦਬਾ ਲਾਂਗੇ, ਆਵਾਜ਼ ਦਬ ਜਾਊਗੀ, ਪਰ ਨਹੀਂ, ਕਦੇ ਵੀ ਨਹੀਂ ਹੋ ਸਕਦਾ।
ਹੂੰ
ਆਖਰ ਸੱਚ ਬਾਹਰ ਨਿਕਲਦਾ।
ਜੀ
ਲੋਕ ਸਭਾ ਦੀਆਂ ਚੋਣਾਂ ਵਿੱਚ ਉਹਨਾਂ ਦਾ ਮਤਲਬ ਸੀ ਅਸੀਂ ਇਹਨਾਂ ਨੂੰ ਥੋੜ੍ਹਾ ਦਬਾ ਕੇ ਰੱਖੀਏ, ਫਿਰ ਹਰਿਆਣੇ ਵਿੱਚ ਚੋਣਾਂ ਆਉਣੀਆਂ, ਉਸ ਵਾਸਤੇ ਮਾਣਯੋਗ ਸੁਪਰੀਮ ਕੋਰਟ ਨੇ ਸਾਡੇ ਸਤਿਕਾਰਯੋਗ ਲੀਡਰ Manish Sisodia ਜੀ ਹੋਰਾਂ ਨੂੰ ਜਿਹੜਾ ਰਿਹਾ ਕੀਤਾ।
ਹੂੰ ਜੀ
ਤੋ ਮੈਂ ਤਾਂ ਉਹਨਾਂ ਦਾ ਹਾਰਦਿਕ ਸਵਾਗਤ, ਜੀ ਆਇਆਂ ਨੂੰ ਵੀ ਉਹ ਸਾਡੇ ਵਿੱਚ ਆ ਕੇ, ਜਿਹਦੇ ਨਾਲ ਵਰਕਰਾਂ ਦਾ, ਕਿਉਂਕਿ ਲੀਡਰ ਦੇ ਨਾਲ ਹੀ ਹੌਸਲਾ ਵੱਧਦਾ, ਉਹ ਆ ਕੇ ਸਾਡੇ ਵਿੱਚ ਸ਼ਾਮਲ ਹੋਣਗੇ।
ਹੂੰ ਜੀ ਮੰਤਰੀ ਜੀ, ਲੇਕਿਨ ਵਿਰੋਧੀਆਂ ਦੀ ਗੱਲ ਕਰੀਏ, ਸੌ ਕਰੋੜ ਦਾ ਬਾਰ-ਬਾਰ ਜ਼ਿਕਰ ਕਰਦੇ ਨੇ, ਕਹਿੰਦੇ ਸੌ ਕਰੋੜ ਦਾ ਘੁਟਾਲਾ, ਸੌ ਕਰੋੜ ਦਾ ਘੁਟਾਲਾ। ਇਹ ਵੀ ਕਹਿੰਦੇ ਨੇ ਕਿ ਦਿੱਲੀ ਦੀ ਪਾਲਿਸੀ ਦੀ ਤਰਜ਼ ਦੇ ਉੱਪਰ ਇਨ ਬਿਨ punjab ਦੇ ਵਿੱਚ ਵੀ ਪਾਲਿਸੀ ਬਣੀ, ਕਹਿੰਦੇ ਇਸ ਦੀ ਵੀ ਜਾਂਚ ਕਰਾ ਲਓ, ਇਸ ਦੇ ਵਿੱਚ ਵੀ ਘੁਟਾਲਾ ਨਿਕਲ ਕੇ ਸਾਹਮਣੇ ਆਊਗਾ।
ਵੇਖੋ, ਘੁਟਾਲੇ ਪਹਿਲਾਂ ਹੁੰਦੇ ਰਹੇ ਸੀਗੇ। ਸਾਨੂੰ ਜੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਲਈ ਹਦਾਇਤਾਂ ਕਰਦੇ ਆ ਵੀ ਇਮਾਨਦਾਰੀ ਨਾਲ ਚਲਾਉਣਾ, ਜਿੱਥੋਂ ਤੱਕ ਮੈਂ ਤਾਂ ਮੰਤਰੀ ਬਣਿਆ ਸੀ ਉਦੋਂ ਵੀ ਉਹਨਾਂ ਦਾ ਟੈਲੀਫੋਨ ਆਇਆ ਸੀ ਵੀ ਬਹੁਤ ਵੱਡਾ ਭਰੋਸਾ ਹੈ ਅਤੇ ਬੜੀ ਵੱਡੀ ਤੁਹਾਡੀ ਲੈਗੇਸੀ ਹੈ ਵੀ ਇਸ 'ਤੇ ਵੀ ਲੈਗੇਸੀ ਕਰਕੇ ਵੀ ਤੁਹਾਡੇ ਪਿਤਾ ਜੀ ਕਰਕੇ ਮੈਂ ਸਮਝਦਾ ਅਤੇ ਇਮਾਨਦਾਰੀ ਨਾਲ ਆਪਣੇ ਮਹਿਕਮੇ ਨੂੰ ਚਲਾਇਓ।
ਜੀ
ਸੋ ਮੈਂ ਤਾਂ ਇਹ ਸਮਝਦਾ ਵੀ ਜਿਹੜੇ ਸਾਨੂੰ ਐਡੀ ਵੱਡੀ ਗੱਲ ਕਹਿੰਦੇ ਆ, ਉਹ ਕਦੇ ਵੀ ਇਹੋ ਜਿਹੀ ਗੱਲ ਸ਼ਾਮਲ ਨਹੀਂ ਹੁੰਦੇ, ਕਿਉਂਕਿ ਕਿੰਨਾ ਲੰਮਾ ਸਮਾਂ ਹੋ ਗਿਆ, ਤਿੰਨ ਵਾਰ ਦੀ ਸਰਕਾਰ ਹੈ।
ਜੀ
ਜੇ ਹੁਣ ਸੌ ਕਰੋੜ ਦੀ ਹੁਣੇ ਗੱਲ ਹੋਣੀ, ਸੌ ਕਰੋੜ ਕੁਛ ਵੀ ਨਹੀਂ ਹੁੰਦਾ।
ਹੂੰ
ਜੇ ਕਹੀਏ ਕਈਆਂ ਦਾ ਇੱਥੇ ਪੰਜ ਪੰਜ ਸੱਤ ਸੱਤ ਸੌ ਕਰੋੜ ਦਾ ਆਪਣੇ 'ਚ ਨਾਂ ਜਿਹੜੇ ਸਟੇਟਾਂ 'ਚ ਕਈ ਲੀਡਰਾਂ ਦਾ ਚੱਲੀ ਜਾਂਦਾ, ਅਤੇ ਜੇ ਗਿਣੀਏ ਤਾਂ ਇਹਨਾਂ ਦੀਆਂ ਜਾਇਦਾਦਾਂ ਉਦੋਂ ਵੱਡੀਆਂ ਹੋ ਜਾਂਦੀਆਂ।
ਜੀ
ਪਰ ਮੈਨੂੰ ਇਹ ਨਹੀਂ ਲੱਗਦਾ ਵੀ ਇਹੋ ਜਿਹੀ ਗੱਲ ਹੈ। ਠੀਕ ਹੈ, ਅਗਲਿਆਂ ਨੇ ਇੱਕ ਸਾਜ਼ਿਸ਼ ਘੜ ਕੇ ਇਲਜ਼ਾਮ ਲਾਏ ਆ, ਕਦੇ ਸਬੂਤ ਕਰਨਗੇ ਤਾਂ ਫਿਰ ਪਤਾ ਲੱਗੂ।
ਹੂੰ ਹਜੇ ਵੀ ਬੀਜੇਪੀ ਦੇ ਆਗੂ ਕਹਿ ਰਹੇ, ਕਹਿੰਦੇ ਜ਼ਮਾਨਤਾਂ ਬੇਕਸੂਰ ਨਹੀਂ ਸਾਬਤ ਕਰਦੀਆਂ, ਟਰਾਇਲ ਚੱਲ ਰਹੇ ਨੇ, ਕਹਿੰਦੇ ਜੇਕਰ ਟਰਾਇਲ ਦੇ ਵਿੱਚ ਬੇਕਸੂਰ ਸਾਬਤ ਹੋਣਗੇ ਤਾਂ ਵਾਹ ਵਾਹੀ ਖੱਟਣ, ਨਹੀਂ ਤੇ ਹਜੇ ਵੀ ਕਹਿੰਦੇ ਦੋਸ਼ ਤੇ ਲੱਗੇ ਹੋਏ ਨੇ।
ਮੈਂ ਤਾਂ ਠੀਕ ਹੈ, ਦੋਸ਼ ਲਾਏ ਆ ਉਹਨਾਂ ਨੇ, ਦੋਸ਼ ਸਾਬਤ ਕਰਨਗੇ, ਅਦਾਲਤ ਕੋਈ ਗੱਲ ਨੂੰ ਨਿਬੇੜੂਗੀ, ਫੇਰ ਹੀ ਉਸ ਗੱਲ ਤੇ ਬੰਦਾ ਦਾਗੀ ਗਿਣਿਆ ਜਾ ਸਕਦਾ।
ਜੀ
ਤਾਂ ਦੋਸ਼ ਤਾਂ ਆਪ ਦੀ ਪੁਲਿਸ, ਆਪਦੀ ਏਜੰਸੀ ਨੇ ਆਪਣੇ ਹਿਸਾਬ ਨਾਲ ਐਫ ਆਈ ਆਰ ਤਿਆਰ ਕਰ ਦੇਣੀ ਹੁੰਦੀ ਹੈ ਤੇ ਉਹ ਕਰ ਦਿੱਤੀ, ਜੋ ਮਰਜ਼ੀ ਕਰ ਲੈਣ, ਉਹਦੇ 'ਚ ਕੁਛ ਲਿਖੀ ਜਾਣ।
ਜੀ ਜੀ ਇੱਕ ਆਖਰੀ ਸਵਾਲ, ਅੱਜ ਜਿਸ ਢੰਗ ਦੇ ਨਾਲ Manish Sisodia ਲਈ ਜੇਲ੍ਹ ਦੇ ਦਰਵਾਜ਼ੇ ਖੁੱਲ੍ਹੇ ਨੇ, ਲੱਗਦਾ ਕਿ ਛੇਤੀ ਹੁਣ ਸਤੇਂਦਰ ਜੈਨ ਔਰ ਅਰਵਿੰਦ ਕੇਜਰੀਵਾਲ ਵੀ ਬਾਹਰ ਆਉਂਦੇ ਨਜ਼ਰ ਆਉਣਗੇ?
ਜ਼ਰੂਰ ਆਉਣਗੇ ਜੀ, ਕਿਉਂਕਿ ਵਿੱਚ ਉਹਨਾਂ ਦਾ ਕੋਈ ਉਸ ਗੱਲ ਵਿੱਚ ਲੈਣਾ ਦੇਣਾ ਨਹੀਂ। ਆਉਣਗੇ, ਜਿੰਨਾ ਧੱਕਾ ਕਰਨਾ ਸੀ, ਜਿੰਨਾ ਉਹਨਾਂ ਨੇ ਜ਼ੋਰ ਅਜ਼ਮਾਈ ਕਰਨੀ ਸੀ ਸੈਂਟਰ ਸਰਕਾਰ ਨੇ, ਸ੍ਰੀ ਨਰਿੰਦਰ ਮੋਦੀ ਹੋਰਾਂ ਨੇ ਤੇ ਉਹਨਾਂ ਦੀ ਟੀਮ ਨੇ, ਉਹ ਕਰ ਲਿਆ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਅੱਜ ਜੇਲ੍ਹ ਦੇ ਦਰਵਾਜ਼ੇ ਜਿਸ ਢੰਗ ਦੇ ਨਾਲ ਖੁੱਲ੍ਹੇ ਨੇ ਤੇ ਸਪਸ਼ਟ ਹੋ ਰਿਹਾ ਹੈ ਕਿ ਇੱਕ ਰਾਜਨੀਤਿਕ ਦਵੇਸ਼ ਦੀ ਭਾਵਨਾ ਦੇ ਤਹਿਤ ਆ ਮਾਮਲੇ ਦਰਜ ਹੋਏ ਸੀ। ਹਾਲਾਂਕਿ ਅੱਜ Manish Sisodia ਨੂੰ ਜਿਸ ਢੰਗ ਦੇ ਨਾਲ ਜ਼ਮਾਨਤ ਮਿਲੀ ਹੈ, ਜੇਲ੍ਹ ਦੇ ਦਰਵਾਜ਼ੇ ਉਹਨਾਂ ਲਈ ਖੁੱਲ੍ਹੇ, ਬਾਹਰ ਆਏ ਨੇ, ਬਾਹਰ ਆ ਕੇ ਉਹਨਾਂ ਨੇ ਗੱਲਬਾਤ ਵੀ ਕੀਤੀ ਔਰ ਇਹੀ ਕਹਿੰਦੇ ਨਜ਼ਰ ਆਏ ਕਿ ਅੱਜ ਸੱਚਾਈ ਦੀ ਜਿੱਤ ਹੋਈ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਜਿਹੜੇ ਅਰਵਿੰਦ ਕੇਜਰੀਵਾਲ ਨੇ, ਜਿਹੜੇ ਸਤੇਂਦਰ ਜੈਨ ਨੇ, ਉਹਨਾਂ ਦੀ ਜ਼ਮਾਨਤ ਯਾਚਿਕਾਵਾਂ ਦੇ ਉੱਪਰ ਕੋਰਟ ਕੀ ਫੈਸਲਾ ਲੈਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।